Jungle. Audio Jungle.
ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਰੋਟਰੀ ਕਲੱਬ ਭਵਾਨੀਗੜ੍ਹ ਵੱਲੋਂ ਅਠਾਹਠਵਾਂ ਖੂਨਦਾਨ ਕੈਂਪ ਟਰੱਕ ਯੂਨੀਅਨ ਭਵਾਨੀਗੜ੍ਹ ਵਿਖੇ ਜਿੱਥੇ ਹਰ ਸਾਲ ਲੱਗਦਾ ਹੈ, ਉੱਥੇ ਇਸ ਵਾਰ ਵੀ ਇਹ ਕੈਂਪ ਸ਼ਾਮ ਤੱਕ ਚੱਲਦਾ ਰਹੇਗਾ। ਤਸਵੀਰਾਂ ਟੀਮ ਮਾਲਵਾ ਤੁਹਾਨੂੰ ਸਿੱਧੀਆਂ ਦਿਖਾ ਰਹੀ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਹਲਕਾ ਵਿਧਾਇਕ ਬੀਬਾ ਨਰਿੰਦਰ ਕੌਰ ਭਰਾਜ ਦੇ ਪਤੀ ਮਨਦੀਪ ਸਿੰਘ ਲੱਖੇਵਾਲ ਉਚੇਚੇ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ। ਉਹਨਾਂ ਦੇ ਨਾਲ ਟਰੱਕ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ, ਅਨਾਜ ਮੰਡੀ ਭਵਾਨੀਗੜ੍ਹ ਦੇ ਪ੍ਰਧਾਨ ਪ੍ਰਦੀਪ ਮਿੱਤਲ ਤੋਂ ਇਲਾਵਾ ਉਹਨਾਂ ਦੇ ਸਾਥੀ ਤੇ ਆਮ ਆਦਮੀ ਪਾਰਟੀ ਦੇ ਆਗੂ ਤੇ ਬਲਾਕ ਪ੍ਰਧਾਨ ਮੌਜੂਦ ਨੇ। ਤਸਵੀਰਾਂ ਤੁਹਾਨੂੰ ਟੀਮ ਮਾਲਵਾ ਸਿੱਧੀਆਂ ਦਿਖਾ ਰਹੀ ਹੈ। ਟਰੱਕ ਯੂਨੀਅਨ ਭਵਾਨੀਗੜ੍ਹ ਦੇ ਅੰਦਰ ਅੱਜ ਜਿੱਥੇ ਖੂਨਦਾਨੀਆਂ ਦਾ ਤਾਂਤਾ ਲੱਗਿਆ ਹੋਇਆ ਹੈ, ਉੱਥੇ ਹੀ ਰੋਟਰੀ ਕਲੱਬ ਦੇ ਆਗੂ ਤੇ ਵਰਕਰ ਵੀ ਭੱਜ ਨੱਠ ਕਰਦੇ ਨਜ਼ਰ ਆ ਰਹੇ ਨੇ। ਡਾਕਟਰਾਂ ਦੀ ਟੀਮ ਤੁਸੀਂ ਦੇਖ ਰਹੇ ਹੋ, ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ ਤੇ ਸੁਣਾਉਂਦੇ ਹਾਂ ਮਨਦੀਪ ਲੱਖੇਵਾਲ ਦਾ ਇਸ ਕੈਂਪ ਨੂੰ ਲੈ ਕੇ ਕੀ ਕਹਿਣਾ ਹੈ ਤੇ ਕੀ ਕਹਿਣਾ ਹੈ ਮੌਜੂਦ ਲੋਕਾਂ ਦਾ। ਡਾਕਟਰਾਂ ਦੀ ਟੀਮ ਤੁਹਾਨੂੰ ਨਜ਼ਰ ਆ ਰਹੀ ਹੈ, ਉੱਥੇ ਹੀ ਖੂਨਦਾਨੀ ਖੂਨਦਾਨ ਕਰ ਰਹੇ ਨੇ। ਰੋਟਰੀ ਕਲੱਬ ਦੇ ਇਸ ਕਾਰਜ ਦੀ ਚੁਫੇਰਿਓਂ ਸ਼ਲਾਘਾ ਹੋ ਰਹੀ ਹੈ। ਮਨਦੀਪ ਲੱਖੇਵਾਲ ਦਾ ਕੀ ਕਹਿਣਾ ਹੈ, ਆਜੋ ਤੁਸੀਂ ਵੀ ਸੁਣ ਲਓ।
ਬਹੁਤ ਵਧੀਆ ਲੱਗਿਆ। ਸਾਡੇ ਭਵਾਨੀਗੜ੍ਹ ਦੀ ਰੋਟਰੀ ਕਲੱਬ ਦੀ ਸਮੁੱਚੀ ਟੀਮ ਵੱਲੋਂ ਅੱਜ ਹਰ ਸਾਲ ਦੀ ਤਰ੍ਹਾਂ ਟਰੱਕ ਯੂਨੀਅਨ ਭਵਾਨੀਗੜ੍ਹ ਵਿਖੇ ਉਹਨਾਂ ਦਾ ਜਿਹੜਾ ਸਤਾਹਠਵਾਂ ਕੈਂਪ ਲਗਾਇਆ ਗਿਆ। ਵੱਡੀ ਗਿਣਤੀ 'ਚ ਇਲਾਕੇ ਦੀ ਸੰਗਤ ਪਹੁੰਚ ਕੇ ਖੂਨਦਾਨ ਕਰ ਰਹੀ ਹੈ। ਜਿਵੇਂ ਰੋਟਰੀ ਕਲੱਬ ਦੀ ਸਮੁੱਚੀ ਟੀਮ ਨੇ ਸਹੀ ਗਰਮੀ ਕਰਕੇ ਰਜਿੰਦਰਾ ਹਸਪਤਾਲ 'ਚ ਬਲੱਡ ਦੀ ਬੜੀ ਘਾਟ ਮਹਿਸੂਸ ਹੋ ਰਹੀ ਸੀ, ਤਾਂ ਉਹਨਾਂ ਨੇ ਇਹਨਾਂ ਨੂੰ ਬੇਨਤੀ ਕੀਤੀ ਤਾਂ ਇਹਨਾਂ ਨੇ ਤੁਰੰਤ ਸਾਡੇ ਪ੍ਰਧਾਨ ਟਰੱਕ ਯੂਨੀਅਨ ਦੇ ਗੁਰਪ੍ਰੀਤ ਫੱਗੂਵਾਲਾ ਜੀ, ਉਹਨਾਂ ਦੀ ਸਮੁੱਚੀ ਟੀਮ ਨੇ ਰਲ ਕੇ ਇੱਥੇ ਪ੍ਰਬੰਧ ਕਰਕੇ ਕੈਂਪ ਲਾਇਆ ਤਾਂ ਜੋ ਆਪਾਂ ਕਿਸੇ ਲੋੜਵੰਦ ਨੂੰ ਆਪਣਾ ਖੂਨ ਦੇ ਕੇ ਉਹਦੀ ਜਾਨ ਬਚਾ ਸਕੀਏ।
ਹਾਂ, ਗੱਲ ਕਰੀਏ ਤਾਂ ਜਦੋਂ ਪਿਛਲੀ ਵਾਰੀ ਕੈਂਪ ਲੱਗਿਆ ਤਾਂ ਉਸ ਤੋਂ ਬਾਅਦ ਅਗਲੇ ਦਿਨ ਤੁਹਾਨੇ ਆਪਣੇ ਪਿੰਡ ਲਵਾਇਆ ਤੇ ਉੱਥੇ ਵੀ ਬਹੁਤ ਵਧੀਆ ਮਿਲਿਆ, ਤੇ ਇਸ ਵਾਰ ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਹੂੰ ਬਿਲਕੁਲ, ਅ, ਰੋਟਰੀ ਕਲੱਬ ਦੀ ਟੀਮ ਨਾਲ ਜੁੜਿਆ ਮੈਨੂੰ ਦੋ ਹਜ਼ਾਰ ਚੌਦਾਂ ਤੋਂ ਮੈਂ ਜੁੜਿਆ ਹੋਇਆ, ਬੜਾ ਸਮਾਂ ਹੋ ਗਿਆ। ਸਾਡੇ ਪਿੰਡ ਅਸੀਂ ਲਗਭਗ ਕਾਫੀ ਵਾਰ ਇਹਨਾਂ ਦਾ ਕੈਂਪ ਲਵਾ ਚੁੱਕੇ ਹਾਂ। ਪਿਛਲੀ ਵਾਰ ਵੀ ਜਦੋਂ ਇੱਥੇ ਲੱਗਿਆ ਤਾਂ ਮੈਨੂੰ ਲੱਗਿਆ ਕਿ ਅ, ਕਿਉਂ ਨਾ ਆਪਣੇ ਪਿੰਡ ਵੀ ਲਗਵਾਇਆ ਜਾਵੇ ਕੈਂਪ। ਤੇ ਲਗਾਤਾਰ ਮੈਂ ਵੀ ਬਲੱਡ ਡੋਨੇਟ ਕਰਦਾ ਰਹਿਣਾ ਤੇ ਅਸੀਂ ਉਦੋਂ ਵੀ ਲਵਾਇਆ ਤੇ ਇਸ ਵਾਰ ਵੀ ਅਸੀਂ ਥੋੜ੍ਹਾ ਜਿਹਾ ਮੌਸਮ ਸਹੀ ਹੋ ਜਾਵੇ, ਫਿਰ ਇੱਕ ਵਾਰ ਉੱਥੇ ਕੈਂਪ ਲਵਾਵਾਂਗੇ। ਤੇ ਇਹਨਾਂ ਦਾ ਚੰਗਾ ਉਪਰਾਲਾ ਸੀ, ਇਹਨਾਂ ਨੂੰ ਹਰ ਸਮੇਂ ਸਹਿਯੋਗ ਦਿੰਦੇ ਰਹਿਣਾ ਤੇ ਦਿੰਦੇ ਰਹਾਂਗੇ।
ਅਹ ਕਿਵੇਂ ਦੇਖਦੇ ਹੋ, ਅਗਰ ਗੱਲ ਕਰੀਏ ਪ੍ਰਧਾਨ ਜੀ ਸੰਜੇ ਜੀ ਨਵੇਂ ਬਣੇ, ਦਾ ਪਹਿਲਾ ਬਲੱਡ ਡੋਨੇਟ ਕੈਂਪ ਲਾਇਆ ਜਾ ਰਿਹਾ ਟਰੱਕ ਯੂਨੀਅਨ 'ਚ, ਕਿਵੇਂ ਦੇਖਦੇ ਹੋ ਔਰ ਕਿਵੇਂ ਉਹਨਾਂ ਨੂੰ ਵਧਾਈਆਂ ਦਵੋਗੇ ਔਰ ਕਹੋਗੇ ਵੀ ਇਹ ਜੇ ਖੂਨਦਾਨ ਕੈਂਪ ਜਾਂ ਹੋਰ ਕੰਮ ਕਰਦੇ ਰਹੇ?
ਨਹੀਂ, ਬਿਲਕੁਲ, ਸੰਜੇ ਜੀ ਰੋਟਰੀ ਕਲੱਬ ਦੇ ਬੜੇ ਐਕਟਿਵ ਮੈਂਬਰ ਨੇ, ਤਾਂ ਕਰਕੇ ਇਹਨਾਂ ਦੀ ਸਮੁੱਚੀ ਟੀਮ ਨੇ ਇਹਨਾਂ ਨੂੰ ਆਪਣਾ ਪ੍ਰਧਾਨ ਚੁਣਿਆ। ਤੁਸੀਂ ਅੱਜ ਵੀ ਦੇਖ ਸਕਦੇ ਹੋ, ਸੰਜੇ ਜੀ ਇੱਕ ਮਿੰਟ ਲਈ ਨਹੀਂ ਖੜ੍ਹ ਰਹੇ, ਲਗਾਤਾਰ ਭੱਜ ਨੱਠ ਕਰ ਰਹੇ ਨੇ ਤੇ ਬੜੇ ਐਕਟਿਵ ਤੇ ਸ਼ਲਾਘਾਯੋਗ ਕੰਮ ਕਰਦੇ ਨੇ ਤੇ ਸਾਨੂੰ ਇਹਨਾਂ ਨੂੰ ਵਧਾਈ ਦਿੰਦੇ ਹਾਂ, ਪ੍ਰਧਾਨ ਬਣੇ ਨੇ ਰੋਟਰੀ ਕਲੱਬ ਦੇ। ਉਮੀਦ ਕਰਦੇ ਹਾਂ ਕਿ ਇਲਾਕੇ 'ਚ ਇਹ ਵੱਧ ਤੋਂ ਵੱਧ ਸੇਵਾ ਕਰਨਗੇ।
ਹਾਂ, ਗੱਲ ਕਰੀਏ ਤਾਂ ਤੁਸੀਂ ਅੱਜ ਬਲੱਡ ਡੋਨੇਟ ਦੇ ਰਹੇ ਹੋ, ਲੋਕਾਂ ਨੂੰ ਵੀ ਪ੍ਰੋਤਸਾਹਨ ਕਰ ਰਹੇ ਹੋ ਵੀ ਹਾਂ ਹੋਰ ਵੀ ਦੇਣ, ਤੁਹਾਨੂੰ ਦੇਖ ਕੇ ਕਿਵੇਂ ਲੱਗਦਾ ਜੀ?
ਬਿਲਕੁਲ, ਮੈਂ ਵੀ ਅੱਜ ਬਲੱਡ ਡੋਨੇਟ ਕਰਾਂਗਾ ਕਿਉਂਕਿ ਮੈਨੂੰ ਕਾਫੀ ਮਹੀਨੇ ਹੋ ਗਏ ਮੈਂ ਡੋਨੇਟ ਨਹੀਂ ਕਰਿਆ। ਮੈਂ ਵੀ ਸ- ਸਾਲ 'ਚ ਦੋ ਤੋਂ ਤਿੰਨ ਵਾਰ ਬਲੱਡ ਡੋਨੇਟ ਕਰਦਾ ਰਹਿਣਾ ਤੇ ਅੱਜ ਮੈਨੂੰ ਸਮਾਂ ਮਿਲਿਆ ਤੇ ਮੈਂ ਅੱਜ ਮੈਂ ਵੀ ਬਲੱਡ ਡੋਨੇਟ ਕਰਾਂ। ਸਾਰੇ ਸਾਥੀਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਖੂਨਦਾਨ ਕਰੋ ਤਾਂ ਜੋ ਕਿਸੇ ਦੀ ਜਾਨ ਬਚ ਸਕੇ।
ਦੇਖੋ ਜੀ, ਅੱਜ ਸਾਡਾ ਰੋਟਰੀ ਕਲੱਬ ਭਵਾਨੀਗੜ੍ਹ ਵੱਲੋਂ ਅਠਾਹਠਵਾਂ ਅ, ਖੂਨਦਾਨ ਕੈਂਪ ਹੈ, ਜਿਹੜਾ ਕਿ ਬਹੁਤ ਅੱਛਾ ਚੱਲ ਰਿਹਾ। ਦੇਖੋ, ਇੰਨੀ ਗਰਮੀ ਦੇ ਬਾਵਜੂਦ ਵੀ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਕਿਉਂਕਿ ਲੋਕ ਅਵੇਅਰ ਹੋ ਗਏ, ਇਸ ਕਰਕੇ ਬੜੇ ਜੋ ਡੋਨਰ ਨੇ ਸਾਡੇ ਕੋਲ ਆ ਰਹੇ ਨੇ। ਅੱਜ ਇਸ ਲਈ ਸਪੈਸ਼ਲ ਸਾਡੇ ਮਨਦੀਪ ਜੀ ਅ, ਲੱਖੇਵਾਲ ਸਾਹਿਬ, ਇਹ ਵੀ ਆਏ ਨੇ, ਸਾਡੇ ਸੰਜੇ ਜੀ ਪ੍ਰਧਾਨ ਜੀ ਬੈਠੇ ਨੇ, ਗੁਰਪ੍ਰੀਤ ਸਿੰਘ ਜੀ, ਅ, ਸ਼ਿੰਦਰਪਾਲ ਕੌਰ ਜੀ, ਸਾਰੇ ਦੇਖੋ ਹੌਸਲਾ ਅਫਜ਼ਾਈ ਕਰਨ ਆਏ ਨੇ ਤੇ ਆਪ ਵੀ ਇਹ ਬਲੱਡ ਡੋਨੇਟ ਕਰ ਰਹੇ ਨੇ।
ਹਾਂ, ਗੱਲ ਕਰੀਏ ਪ੍ਰਦੀਪ ਜੀ, ਜਦੋਂ ਵੀ ਰੋਟਰੀ ਕਲੱਬ ਕੈਂਪ ਲਾਉਂਦਾ ਤਾਂ ਜੋ ਉਮੀਦਾਂ ਤੋਂ ਵੱਧ ਲੋਕ ਡੋਨੇਟ ਕਰਨ ਲਈ ਵੱਧ ਆਉਂਦੇ ਨੇ। ਅਸੀਂ ਹੋਰ ਵੀ ਕੈਂਪ ਲਾਉਂਦੇ ਨੇ ਕਲੱਬ, ਪਰ ਇੰਨਾ ਨਹੀਂ ਦੇਖਦੇ ਜਿੰਨਾ ਤੁਹਾਡੇ ਕਲੱਬ ਦੇ ਵਿੱਚ ਸਭ ਜ਼ਿਆਦਾ।
ਬਿਲਕੁਲ, ਦੇਖੋ ਜੀ, ਅਸੀਂ ਬੜੇ ਲੰਬੇ ਸਮੇਂ ਦੋ ਹਜ਼ਾਰ ਇੱਕ ਤੋਂ ਚੱਲ ਰਿਹਾ ਸਾਡਾ ਰੋਟਰੀ ਕਲੱਬ, ਉਦੋਂ ਦੇ ਅਸੀਂ ਖੂਨਦਾਨ ਦਾ ਕੈਂਪ ਨੇ ਜੋ ਲਾ ਰਹੇ ਹਾਂ, ਵੱਖ-ਵੱਖ ਹੋਰ ਵੀ ਮੈਡੀਕਲ ਕੈਂਪ ਲਾ ਰਹੇ ਹਾਂ, ਕਿਉਂਕਿ ਲੋਕਾਂ ਨੂੰ ਨਾ ਸਾਡੇ ਤੋਂ ਵੀ ਬੜੀਆਂ ਉਮੀਦਾਂ ਨੇ। ਸਮੇਂ-ਸਮੇਂ ਤੇ ਜਦੋਂ ਵੀ ਜ਼ਰੂਰਤ ਪੈਂਦੀ ਹੈ ਕਿਸੇ ਨੂੰ, ਕਿਸੇ ਵੀ ਦਿੱਕਤ ਆਉਂਦੀ ਹੈ, ਤਾਂ ਸਾਡਾ ਸਾਰੀ ਕਲੱਬ ਦੀ ਟੀਮ ਹੈ ਜੋ ਖੜ੍ਹੀ ਹੈ ਹਰ ਸਾਲ। ਇਸ ਕਰਕੇ ਲੋਕ ਆਪਣੇ ਆਪ ਆਪ ਮੁਹਾਰੇ ਜਦੋਂ ਸਾਡੇ ਪੰਫਲੇਟ ਜਾਂਦੇ ਨੇ ਜਾਂ ਐਡ ਹੁੰਦੀ ਹੈ ਤਾਂ ਆਪ ਮੁਹਾਰੇ ਚੱਲ ਕੇ ਆਉਂਦੇ ਨੇ।
ਲੋਕਾਂ ਦਾ ਇੱਕ ਕੁਐਸਚਨ ਹੁੰਦਾ, ਕਹਿੰਦੇ ਵੀ ਜਦੋਂ ਅਸੀਂ ਬਲੱਡ ਡੋਨੇਟ ਕਰਦੇ ਹਾਂ ਪਰ ਸਾਨੂੰ ਮੌਕੇ ਤੇ ਨਹੀਂ ਮਿਲਦਾ, ਬੜੀ ਇਸ਼ੂ ਖੜ੍ਹੇ ਹੋ ਜਾਂਦੇ ਨੇ। ਇਹਦੇ ਲਈ ਕਿਵੇਂ ਰੋਟਰੀ ਕਲੱਬ ਉਪ- ਉਪਰਾਲਾ ਕਰੇਗਾ ਵੀ ਜੋ ਲੋਕਾਂ ਨੂੰ ਜਿਹੜੀ ਵੀ ਇੰਨੀ ਔਖਾਈ ਨਾ?
ਨਹੀਂ ਨਹੀਂ, ਇਹੀ ਜਿਹੀ ਕੋਈ ਗੱਲ ਨਹੀਂ ਹੈ। ਸਾਡੇ ਕਿਸੇ ਵੀ ਜੋ ਸਾਡਾ ਮੈਂਬਰ ਹੈ, ਉਹਨਾਂ ਦੇ ਪੰਫਲੇਟਾਂ ਦੇ ਮਗਰ ਸਾਡੇ ਸਾਰੇ ਮੈਂਬਰਸ ਦੇ ਫੋਨ ਨੰਬਰ ਜਾਂਦੇ ਨੇ ਹਮੇਸ਼ਾ। ਜਦੋਂ ਐਡ ਹੁੰਦੀ ਹੈ ਤਾਂ ਕਿਸੇ ਵੀ ਪ੍ਰਧਾਨ ਨਾਲ ਜਾਂ ਕਿਸੇ ਵੀ ਮੈਂਬਰ ਨਾਲ ਸਾਡੇ ਨਾਲ ਕੰਟੈਕਟ ਕਰੋ ਤੇ ਨਾਲ ਦੀ ਨਾਲ ਤੁਹਾਡਾ ਹੱਲ ਹੋਊਗਾ, ਕੋਈ ਦਿੱਕਤ ਨਹੀਂ।
ਪ੍ਰਧਾਨ ਜੀ, ਲਗਾਤਾਰ ਜਿਸ ਤਰੀਕੇ ਬਲੱਡ ਦੀ ਅ, ਲੋੜ ਪੈ ਰਹੀ ਹੈ ਤਾਂ ਯੂਨੀਅਨ ਨਾਲ ਬਹੁਤ ਸੰਸਥਾ ਨਾਲ ਲੋਕ ਜੁੜੇ ਹੋਏ, ਤਾਂ ਲੱਗਦਾ ਵੀ ਯੂਨੀਅਨ 'ਚ ਕੈਂਪ ਲਾਉਣ ਨਾਲ ਵੱਡਾ ਫਾਇਦਾ ਮਿਲ ਰਿਹਾ?
ਬਿਲਕੁਲ, ਦੇਖੋ, ਯੂਨੀਅਨ 'ਚ ਮ- ਅਸੀਂ ਕੈਂਪ ਹੋਰ ਵੀ ਲਾਏ ਨੇ, ਅੱਜ ਸਾਡਾ ਅਠਾਹਠਵਾਂ ਕਲ- ਅ, ਕੈਂਪ ਹੈ, ਲੇਕਿਨ ਜੋ ਸਭ ਤੋਂ ਵੱਧ ਸਾਨੂੰ ਫਾਇਦਾ ਜਿਹੜਾ ਉਹ ਯੂਨੀਅਨ 'ਚ ਹੁੰਦਾ, ਕਿਉਂਕਿ ਟਰੱਕ ਯੂਨੀਅਨ ਦਾ ਹਮੇਸ਼ਾ ਬਹੁਤ ਹੀ ਸਹਿਯੋਗ ਰਿਹਾ। ਅੱਜ ਵੀ ਟਰੱਕ ਯੂਨੀਅਨ ਦੀ ਜਿਹੜੀ ਟੀਮ ਹੈ, ਪ੍ਰਧਾਨ ਜੀ ਗੁਰਪ੍ਰੀਤ ਜੀ, ਲੱਖਾ ਜੀ, ਇਹਨਾਂ ਦੇ ਸਾਰੇ ਮੈਂਬਰ ਸਾਡੇ ਨਾਲ ਦੋ ਤਿੰਨ ਦਿਨਾਂ ਤੋਂ ਲੱਗੇ ਹੋਏ ਨੇ ਅਰੇਂਜਮੈਂਟ ਕਰਨ ਵੀ, ਤੇ ਪਲੱਸ ਸਵੇਰ ਤੋਂ ਅੱਜ ਇਹ ਸਾਰਿਆਂ ਨੂੰ ਫੋਨ ਕਰਕੇ ਡੋਨਰਸ ਨੂੰ ਬੁਲਾ ਰਹੇ ਨੇ।
ਠੀਕ, ਸ਼ੁਕਰ।
ਤੇ ਬੜਾ ਵਧੀਆ ਉਪਰਾਲਾ ਹੈ ਰੋਟਰੀ ਕਲੱਬ ਵਾਲੇ ਦਾ, ਸਾਰੀ ਟੀਮ ਦਾ, ਪ੍ਰਧਾਨ ਦਾ। ਤੇ ਉਸ ਤੋਂ ਬਾਅਦ ਬੜਾ ਵੱਡਾ ਉਪਰਾਲਾ ਟਰੱਕ ਯੂਨੀਅਨ, ਸਾਰੇ ਟਰੱਕ ਆਪਰੇਟਰ ਟਰੱਕ ਯੂਨੀਅਨ ਦਾ ਪ੍ਰਧਾਨ ਗੁਰਪ੍ਰੀਤ, ਜਿਨ੍ਹਾਂ ਨੇ ਇੰਨਾ ਉਦਮ ਕੀਤਾ, ਇੰਨੀ ਮਿਹਨਤ ਨਾਲ ਗਰਮੀ ਦੇ ਵਿੱਚ ਇਹਨਾਂ ਨੇ ਇਹ ਪ੍ਰੋਗਰਾਮ ਜਿਹੜਾ ਸਾਰਾ ਉਲੀਕਿਆ ਤੇ ਬਹੁਤ ਵਧੀਆ ਹੈ, ਕਿਉਂਕਿ ਲੋਕਾਂ ਨੂੰ ਜਿਸ ਤਰ੍ਹਾਂ ਨਾਲ ਐਕਸੀਡੈਂਟ ਵਗੈਰਾ ਹੁੰਦੇ ਆ, ਖੂਨ ਦੀ ਤਾਂ ਕਦੋਂ ਵੀ ਲੋੜ ਪੈ ਸਕਦੀ ਹੈ। ਮੈਂ ਕਹਿਣੀ ਆ ਵੀ ਜਿਹੜਾ ਇਹ ਖੂਨਦਾਨ ਹੈ, ਇੱਕ ਬਹੁਤ ਵੱਡਾ ਦਾਨ ਹੈ, ਕਰਨਾ ਚਾਹੀਦਾ ਸਾਰਿਆਂ ਨੂੰ, ਬੜਾ ਵਧੀਆ।
ਹਾਂ, ਪਰ ਅਸੀਂ ਦੇਖਦੇ ਵੀ ਜਿਹੜੀਆਂ ਲੇਡੀਜ਼ ਨੇ ਬਹੁਤ ਅੱਗੇ ਡਰਦੀਆਂ ਸੀ ਵੀ ਨਹੀਂ ਬੇਟਾ ਖੂਨ ਨਹੀਂ ਦੇਣਾ ਜਾਂ ਹੋਰ, ਪਰ ਅਸੀਂ ਇਸ ਵਾਰ ਦੇਖਦੇ ਵੀ ਕੈਂਪਾਂ ਦੇ ਵਿੱਚ ਲੇਡੀਜ਼ ਵੀ ਬਹੁਤ ਆਉਣ ਲੱਗ ਗਈਆਂ। ਕਿਵੇਂ ਦੇਖਦੇ ਇਸ ਉਪਰਾਲੇ ਨੂੰ?
ਕਿਉਂਕਿ ਹੁਣ ਥੋੜਾ ਜਿਹਾ ਸੋਸ਼ਲ ਮੀਡੀਆ ਨੇ ਜਾਗਰੂਕ ਜ਼ਿਆਦਾ ਕੀਤਾ ਹੈਗਾ, ਪੜ੍ਹੇ ਲਿਖੇ ਬੱਚੇ ਨੇਗੇ, ਸੋ ਦੇਖਦੇ ਨੇਗੇ ਵੀ ਹਾਂ ਇਹ ਜਿਹੜਾ ਦਾਨ ਹੈ ਇਹ ਬੜਾ ਵਧੀਆ ਦਾਨ ਹੈ, ਜਿਨ੍ਹਾਂ ਦੇ ਵਿੱਚ ਖੂਨ ਹੈਗਾ ਉਹਨਾਂ ਨੂੰ ਕਰਨਾ ਚਾਹੀਦਾ ਹੈ, ਉਹਨਾਂ ਹੀ ਫੇਰ ਹੋਰ ਬਣ ਜਾਂਦਾ। ਇਹ ਕਿਹੜਾ ਇਹ ਆ ਵੀ ਮੁੱਕ ਜਾਊਗਾ।
ਅਸੀਂ ਲਗਾਤਾਰ ਦੇਖਦੇ ਹਾਂ ਜਿੱਥੇ ਬਲੱਡ ਦੀ ਘਾਟ ਪੈ ਰਹੀ ਹੈ ਤਾਂ ਯੂਨੀਅਨ ਦੀ ਗੱਲ ਕਰੀਏ ਤਾਂ ਜਦੋਂ ਲੋੜ ਹੁੰਦੀ ਹੈ ਤਾਂ ਤਦੀ ਜਿਹੜਾ ਅਸੀਂ ਕਹਿ ਸਕਦੇ ਹਾਂ ਕੈਂਪ ਲੱਗ ਜਾਂਦਾ, ਤਾਂ ਲੱਗਦਾ ਵੱਡਾ ਸਾਥ ਮਿਲਦਾ ਆ ਰਿਹਾ ਯੂਨੀਅਨ ਦਾ,
ਬਿਲਕੁਲ, ਕਿਉਂਕਿ ਜਿਹੜੀ ਯੂਨੀਅਨ ਹੈ, ਲੋਕਾਂ ਦੇ ਬਿਜ਼ਨਸ ਨੇ, ਟਰੱਕਾਂ ਦੇ ਬਿਜ਼ਨਸ ਨੇ, ਨਵੇਂ ਮੁੰਡੇ ਨੇ, ਯੰਗ ਨੇ, ਖੂਨ ਬਣਦਾ ਰਹਿੰਦਾ, ਕਿਉਂਕਿ ਇਹ ਇਹੀ ਹੈ ਇੱਕ ਜਿਹੜੀ ਸੰਸਥਾ ਜਿਹੜੀ ਆ ਖੂਨ ਜ਼ਿਆਦਾ ਦੇ ਸਕਦੀ ਹੈ, ਹੋਰ ਕਿਤੇ ਮੇਰੇ ਨਾਲ 'ਚ ਨਹੀਂ ਇੰਨਾ ਮਿਲੂਗਾ, ਇੱਥੋਂ ਹੀ ਜ਼ਿਆਦਾ ਭਗਵਾਂ ਹਵਾਰਾ ਮਿਲਦਾ।
ਤਾਂ ਫਾਇਦਾ ਮਿਲਦਾ ਵੱਡਾ।
ਮਿਲਦਾ ਜੀ, ਬਿਲਕੁਲ ਹੀ ਮਿਲਦਾ ਜੀ, ਕਿਉਂਕਿ ਵੈਸੇ ਹੀ ਇਹ ਤਾਂ ਜਿਹੜੇ ਟਰੱਕ ਆਪਰੇਟਰ ਹੁੰਦੇ ਨੇ ਤਾਂ ਸੇਵਾਦਾਰ ਹੁੰਦੇ ਨੇ, ਇਹਨਾਂ ਨੂੰ ਤਾਂ ਇਹ ਚੀਜ਼ਾਂ ਭੱਜ ਕੇ ਆ ਕੇ ਖੂਨਦਾਨ ਕਰਦੇ ਆ, ਅੱਗੇ ਆਉਂਦੇ ਆ, ਵੱਧ ਕੇ ਅੱਗੇ ਆਉਂਦੇ ਆ, ਹੁੰਦਾ ਫਾਇਦਾ।
Thank thank you.
ਮੇਰਾ ਨਾਮ ਜਸਵਿੰਦਰ ਸਿੰਘ ਟਿੰਕੂ ਜੀ।
ਹਾਂ ਠੀਕ ਹੈ, ਗੱਲ ਕਰੀਏ ਤਾਂ ਰੋਟਰੀ ਕਲੱਬ 'ਚ ਉਦੋਂ ਵੀ ਦੇਖਦੇ ਸੀ ਟਰੱਕ ਯੂਨੀਅਨ ਦੇ ਵਿੱਚ ਕੈਂਪ ਲਾਉਂਦੇ ਨੇ, ਤੁਹਾਨੂੰ ਕਿਵੇਂ ਲੱਗਦਾ ਜੀ?
ਬਹੁਤ ਵਧੀਆ ਲੱਗਦਾ ਜੀ। ਰੋਟਰੀ ਕਲੱਬ ਇੱਕ ਬਹੁਤ ਵਧੀਆ ਸੰਸਥਾ ਜੀ, ਜੋ ਲੋੜ ਪੈਣ 'ਤੇ ਜਿਸ ਜਿਸ ਵੀ ਕਿਸੇ ਵੀ ਮਰੀਜ਼ ਨੂੰ ਖੂਨ ਦੀ ਲੋੜ ਪੈਂਦੀ ਹੈ ਜੀ, ਤਾਂ ਇਹ ਸੰਸਥਾ ਵੱਲੋਂ ਕੀਤਾ ਉਪਰਾਲਾ ਤਾਂ ਉਹਨਾਂ ਨੂੰ ਇਹ ਬਹੁਤ ਵਧੀਆ ਮਿਲਦਾ ਜੀ। ਜੋ ਜਿਸ ਵੀ ਕਿਸੇ ਲੋੜਵੰਦ ਮਰੀਜ਼ ਨੂੰ ਲੋੜ ਪੈਂਦੀ ਹੈ ਤਾਂ ਖੂਨ ਮਿਲਦਾ ਜੀ।
ਹਾਂ, ਅਗਰ ਗੱਲ ਕਰੀਏ ਤਾਂ ਇੱਕ ਟਰੱਕ ਯੂਨੀਅਨ ਨੂੰ ਡਰਾਈਵਰਾਂ ਨੂੰ ਬਹੁਤ ਵਧੀਆ ਨਜ਼ਰ ਨਾਲ ਦੇਖਦੇ, ਪਰ ਜਦੋਂ ਅਸੀਂ ਇਹ ਜੀ ਦੇਖਦੇ ਹਾਂ ਦਾਨ ਪੁੰਨ ਦੇ ਦੇਖਦੇ ਹਾਂ ਇੱਕ ਨੰਬਰ ਦੇ ਵਿੱਚ ਕਿਤੇ ਵੀ ਕੰਮ 'ਚ ਦੇਖਦੇ ਹਾਂ, ਤੁਹਾਨੂੰ ਕਿਵੇਂ ਲੱਗਦਾ ਚੀਜ਼ਾਂ?
ਨਹੀਂ, ਬਹੁਤ ਵਧੀਆ ਜੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਦੇ ਨਾਮ 'ਤੇ ਉਰੇ ਇਹ ਸੰਸਥਾ ਐਸੋਸੀਏਸ਼ਨ ਬਣੀ ਹੋਈ ਹੈ ਜੀ। ਰੋਟਰੀ ਕਲੱਬ ਦੇ ਸਹਿਯੋਗ ਨਾਲ ਸਾਡੇ ਪ੍ਰਧਾਨ ਗੁਰਪ੍ਰੀਤ ਜੀ, ਮਨਦੀਪ ਸਿੰਘ ਜੀ ਅਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਕੁਮਾਰ ਜੀ, ਇਹਨਾਂ ਦੇ ਵਿਸ਼ੇਸ਼ ਸਹਿਯੋਗ ਸਦਕਾ ਬਹੁਤ ਵਧੀਆ ਉਪਰਾਲਾ ਜੀ ਇਹ। ਅਤੇ ਇੱਕ ਇਹ ਵੱਡੀ ਸੰਸਥਾ ਜੀ, ਲੋੜ ਪੈਣ 'ਤੇ ਉਰੇ ਵੀ ਜੋ ਵਧੀਆ ਡੋਨਰ ਆਉਂਦੇ ਨੇ ਜੀ।
ਤੇ ਲੋਕਾਂ ਦਾ ਭਾਰੀ ਸਾਥ ਮਿਲਦਾ ਸੀ ਕਹਿ ਸਕਦੇ।
ਬਹੁਤ ਵਧੀਆ ਜੀ, ਕਿਉਂ ਇਲਾਕੇ ਦੇ ਵਿੱਚ ਜੀ ਇਹ ਬਹੁਤ ਵੱਡੀ ਸੰਸਥਾ ਜੀ। ਚਲੋ ਰੋਟਰੀ ਕਲੱਬ ਦੇ ਸਹਿਯੋਗ ਨਾਲ, ਟਰੱਕ ਯੂਨੀਅਨ ਦੇ ਸਹਿਯੋਗ ਨਾਲ ਜੀ ਬਹੁਤ ਵਧੀਆ ਉਪਰਾਲਾ ਜੀ ਇਹ।
ਠੀਕ।